ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮਾਨਸਾ ਖੁਰਦ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਇੱਕ ਝੋਟੀ ਇਹ ਦਿਖਾਵਾਂਗੇ, ਦਿਖਾਵਾਂਗੇ ਫੁੱਲ ਡਬਲ। ਬਾਕੀ ਇੱਥੋਂ ਇਹਦੇ ਕੱਦ ਦਾ ਆਈਡੀਆ ਦੱਸਦਾ ਵੀ ਆ। ਝੋਟੀ ਹੈਗੀ ਆ ਵੱਡੇ ਰਿਕਾਰਡ ਦੀ, ਆਪ ਇਹ ਆ ਗਈ M29 ਦੀ ਤੇ ਗੱਬਣ ਆ ਗਈ ਕਹਿੰਦੇ ਵੀ ABC ਵਾਲੇ ਭੀਮ ਤੋਂ ਆ ਮੇਰਾ ਖਿਆਲ ਆ। ਬਾਕੀ ਡਿਟੇਲ ਬਾਈ ਨੂੰ ਪੁੱਛੂੰਗਾ। ਰਿਕਾਰਡ ਪਹਿਲਣ ਦਾ ਤਕੜਾ, ਸੂਆ ਸੂੰਦੀ ਆ ਦੂਜਾ ਤੇ ਗੱਲਬਾਤ ਸਾਰੀ ਤੁਹਾਡੀ ਬਾਈ ਨਾਲ ਕਰਾ ਦੇਣਾ। ਹੈਗੀ ਘਰੇਲੂ ਸੱਜਣ ਕੋਲੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਜੋ ਜੀ। ਹੋਰ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਵਧੀਆ।
ਚੜ੍ਹਦੀ ਕਲਾ ਜਮਾ।
ਹਾਂ।
ਆ ਨਾਮ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਬਾਈ, ਮੇਰਾ ਨਾਮ ਚਰਨਜੀਤ ਸਿੰਘ, ਪਿੰਡ ਮਾਨਸਾ ਖੁਰਦ, ਜ਼ਿਲ੍ਹਾ ਬਠਿੰਡਾ।
ਤੇ ਕੰਮ ਆਪਣਾ ਘਰੇਲੂ, ਵਪਾਰੀ ਤਾਂ ਨਹੀਂ ਹੈਗੇ?
ਹਾਂ, ਨਾ ਬਾਈ, ਘਰੇਲੂ ਹੀ ਆਪਣੇ ਤਾਂ।
ਕਈ ਵਾਰੀ ਮਾਂ ਹੁੰਦਾ।
ਨਹੀਂ ਬਾਈ, ਹੁਣ ਮੈਂ ਐਡਵੋਕੇਟ ਆ, ਤਾਂ ਕਰਕੇ ਆਪਾਂ ਸੇਲ ਕਰ ਰਹੇ ਹਾਂ।
ਠੀਕ ਹੈ। ਬਾਈ ਵਕੀਲ ਵੀ ਆ, ਜਿਆਦੇ ਤੰਗ ਨਾ ਕਰਿਓ, ਕੇਸ ਵੀ ਕਰ ਦਾਂਗੇ ਜਿਹੜਾ ਬੰਦਾ ਪਰੇਸ਼ਾਨ ਕਰੂਗਾ। ਇੱਥੋਂ ਮਾਰ ਦੀ ਤਰ੍ਹਾਂ ਨਾਲ ਬਿੱਲੇ ਫੇਸ ਕੁਆਲਿਟੀ ਤੇ। ਸੂਆ ਕਿਹੜਾ ਬਾਈ ਇਹਦਾ?
ਦੂਜਾ ਸੂਆ ਬਾਈ।
ਦੂਜਾ ਸੂਆ। ਇੱਥੋਂ ਬਿੱਲੇ ਲੰਬਾਈ ਦਿਖਾ ਦੀ। ਸੂਆ ਦੂਜਾ, ਆਪ ਕਿਹੜੇ ਟੀਕੇ ਦੀ ਆ ਬਾਈ ਇਹ?
M29 ਦੀ ਆ ਬਾਈ।
ਆਪ M29 ਦੀ।
ਹਾਂ ਬਾਈ।
ਤੇ ਲੱਗਿਆ ਕਿਹੜਾ ਇਹਦੇ ਅੱਗੇ?
ਇਹਦੇ ਬਾਈ ਵੀਰਾ ਬਲੀ ਭੀਮ ਦਾ ਲੱਗਿਆ, ABC Bhim ਦਾ।
ABC ਵਾਲਿਆਂ ਦੇ ਭੀਮ ਦਾ, ਵੀਰਾਂ ਬਲੀ ਵਾਲੇ ਦਾ।
ਹਾਂ, ਪਹਿਲਾਂ ਵੀ ਵੀਰਾ ਬਲੀ ਦੀ ਕੱਟੀ ਆ ਬਾਈ ਇਹਦੇ।
ਇਹਦੇ ਮਗਰ ਪਹਿਲਾਂ ਵੀ ਕੱਟੀ ਦਿੰਦੀ ਆ।
ਹਾਂ।
ਕੱਟੀ ਵਾਲੇ ਜਿਣਸ ਵੀ ਨੇ ਇਹਦੇ 'ਚ, ਇਹ ਗੱਲ ਦਾ ਵੀ ਧਿਆਨ ਰੱਖਿਓ। ਤੇ ਅਡਰ ਕੁਆਲਿਟੀ ਵੀ ਇਹਦੀ ਸੁੱਖ ਨਾਲ ਟੌਪ ਹੀ ਬਣੂ ਹਨਾ, ਜਿਵੇਂ ਜਿਵੇਂ ਰੈਡੀ ਹੋਊ।
ਹਾਂ ਬਾਈ, ਹਜੇ ਕੱਚੀ ਆ ਝੋਟੀ।
ਕਿੰਨੇ ਦਿਨ ਕੱਢਦੀ ਆ ਬਾਈ?
4-5 ਦਿਨ ਤਾਂ ਬਾਈ ਇਹਦੇ, 5 ਦਿਨ ਤਾਂ ਆਪਣੇ ਉਹੀ ਪਏ, 5 ਦਿਨ ਤਾਂ ਹਜੇ ਇਹਦੇ ਦੇਣੀ ਰਹਿੰਦੇ ਆ ਪੂਰੇ ਹੋਣ ਚ।
ਪੂਰੇ ਹੋਣ ਚ। ਤੇ ਆ ਗਈ ਬਟਨ ਵਾਲੀ ਬੱਲਿਆ, ਬਟਨਾਂ ਤੇ ਵੀ ਮਾਰਦੀ। ਪਹਿਲਣ ਦਾ ਰਿਕਾਰਡ ਕੀ ਰਿਹਾ ਬਾਈ ਇਹਦਾ?
ਬਾਈ, 15 ਲੀਟਰ ਦੁੱਧ ਖੁੱਲਾ ਦਿੱਤਾ ਇਹਨੇ।
15 ਕਿਲੋ ਪਹਿਲਣ ਨੇ।
ਹਾਂ।
ਆ ਤੇ ਕੱਦ ਵਿੱਡ ਵੀ ਫੁੱਲ ਡਬਲ ਆ ਤੇ ਸਿੰਗ ਵੀ ਇਹਦਾ ਜੇ ਗੱਲ ਕਰ ਲਈਏ ਨਾ ਸੱਜਣੋ, ਸਿੰਗ ਵੀ ਰੀਜਨਲ ਆ ਗਿਆ ਝੋਟੀ ਦਾ ਜਮਾ। ਰਿਕਾਰਡ ਇਹਦੇ ਜਿਵੇਂ ਤੁਹਾਨੂੰ ਦੱਸਿਆ ਦੀ ਸਟਾਰਟਿੰਗ 'ਚ ਹੀ ਵੱਡੇ ਨੇ, ਕਿਉਂਕਿ ਆਪ M29 ਦੀ ਆ, ABC ਵਾਲਿਆਂ ਦੇ ਭੀਮ ਤੋਂ ਗੱਬਣ ਆ ਤੇ ਝੋਟੀ ਹੈਗੀ ਆ ਘਰੇਲੂ, ਉਹਦੇ ਕਰਕੇ ਥੋੜਾ ਬਹੁਤਾ ਡਰ ਜ਼ਰੂਰ ਸਕਦੀ ਆ ਸਾਤੋਂ। ਤੇ ਇੱਕ ਗੱਲ ਹੋਰ ਦੱਸਦਾ ਨਾ, ਕੀਮਤ ਵੀ ਇਹ ਤੇ ਮੇਰੇ ਖੜੇ ਖੜੇ ਜੇ ਗੱਲ ਕਰ ਲਈਏ, ਲੋਕਲ ਵਪਾਰੀਆਂ ਨੇ ਚੰਗੀ ਕੀਮਤ ਲਾਈ ਆ ਇਹ ਤੇ, ਵਧੀਆ ਭਾਰੀ ਕੀਮਤ ਕਹਿ ਸਕਦੇ ਆ ਆਪਾਂ ਇਹ ਤੇ। ਇਸ ਵਾਰੀ ਦੁੱਧ ਕਿੰਨਾ ਪਾ ਸਕਦੀ ਆ ਬਾਈ?
ਬਾਈ ਯਾਰ, ਪਾਏ ਤੋਂ ਪਤਾ ਲੱਗਿਆ ਨਾ, ਊਂ ਲੱਗਦਾ ਵੀ 18-20 ਲੀਟਰ ਦੁੱਧ ਦੇਊਗੀ।
ਆਈਡੀਆ। 18-19 ਕਿਲੋ ਹਨਾ?
ਹਾਂ।
ਆ ਜਿਹੜੇ ਹਿਸਾਬ ਨਾਲ
ਜਿਹਦੇ ਹਿਸਾਬ ਅਡਰ ਕੁਆਲਿਟੀ ਦੇ ਹਿਸਾਬ ਨਾਲ ਲੱਗਦਾ ਨਾ, ਪਰ ਥੋੜਾ ਜਿਹਾ ਅਡਰ ਘੱਟ ਸੀ।
ਅਡਰ ਇਹ ਰੱਖਦੀ ਆ ਸੱਜਣੋ ਤਕਰੀਬਨ ਤਕਰੀਬਨ ਬਾਹਲਾ ਆਪਾਂ ਕਹਿ ਨਹੀਂ ਸਕਦੇ ਵੀ ਬਾਹਲਾ ਲਮਕਵਾਂ ਅਡਰ ਨਹੀਂ ਰੱਖਦੀ ਬਾਈ, ਅਡਰ ਬਣਾਊ ਫਿਕਸ। ਚਬਾਈ ਦੀ ਕਿਵੇਂ ਦੀ ਇਹ?
ਬਾਈ, ਜਮਾ ਭੋਲੀ ਆ ਜਮਾ।
ਜਿਵੇਂ ਅੱਜ ਕੋਈ ਆਪਣੇ ਤੋਂ ਸੱਜਣ ਲੈ ਕੇ ਜਾਊਗਾ, ਥਣਾਂ ਦੀ ਓਟ ਤੇ ਦੇ ਦਾਂਗੇ, ਟਾਈਟ ਤਾਂ ਨਹੀਂ ਧਾਰਦੀ?
ਨਾ ਨਾ ਬਾਈ, ਥਣਾਂ ਦੀ ਓਟ ਤੇ ਦੇ।
ਸ਼ਰਲਾ ਛਿੱਟਾ ਕੋਈ?
ਜਮਾ ਆਪਣੀ ਗਰੰਟੀ।
ਦੁੱਧ ਘੱਟ ਵੱਧ ਕਿਸੇ 100 ਦੀ 100।
ਮੈਂ ਕਿਹਾ ਬਾਈ, ਆਪਣੀ ਗਰੰਟੀ। 100 ਦੀ 100%।
ਤਾਂ ਤੋਰ ਦੇ ਖੋਲ ਕੇ ਫਿਰ। ਕੱਦ ਆ ਗਿਆ ਫੁੱਲ ਵੱਡਾ, ਆਪ ਆ ਗਈ M29 ਦੀ, ਸੂਆ ਹੈਗੀ ਆ ਦੂਜਾ। ਦੰਦ ਇਹਦੇ ਚੈੱਕ ਨਹੀਂ ਕਰੇ, ਹੋਊਗੀ ਵੀ ਮੇਰਾ ਖਿਆਲ ਆ ਇਹ ਦੰਦਾਂ ਦੇ ਵਿੱਚ ਹੀ। ਆ ਸੰਗਲ ਚੱਕ ਲੈ ਬਾਈ, ਹੋਊਗੀ ਦੰਦਾਂ 'ਚ ਹੀ, ਕਿਉਂਕਿ ਘਰੇਲੂ ਝੋਟੀ ਆ, ਉਹਦੇ ਕਰਕੇ ਪਸ਼ੂ ਡਰ ਜਾਂਦਾ ਹੈ। ਕੱਦ ਕਾਠ ਵਾਲੀ ਘਾਟ ਨਹੀਂ, ਬਾਡੀ ਵਾਲੀ ਘਾਟ ਨਹੀਂ। ਮਾਲਾ ਬਾਈ, ਕੱਦ ਵੱਡ ਵੀ ਫੁੱਲ ਵੱਡਾ ਤੇ ਸਿੰਗ ਵੀ ਇਹਦਾ ਸੱਜਣੋ ਬਿਲਕੁਲ ਜੇ ਗੱਲ ਕਰ ਲਈਏ। ਲੈ ਚੱਲ ਬਾਈ ਅੰਦਰ ਨੂੰ। ਆ ਗਿਆ ਬੰਦ ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਦੂਜਾ ਸੂਆ ਝੋਟੀ ਸੂੰਦੀ ਆ। ਤੇ ਰਿਕਾਰਡ ਇਹਦਾ ਤਕਰੀਬਨ ਤਕਰੀਬਨ ਬਾਈ ਨੂੰ ਮੈਂ ਸਾਰਾ ਪੁੱਛ ਕੇ ਤੁਹਾਨੂੰ ਦੱਸ ਹੀ ਦਿੱਤਾ। ਆਰਡਰ ਵੀ ਸੋਹਣਾ ਬਣਾਊਗੀ, ਕਿਉਂਕਿ ਦਿਨ ਨੇ ਜਿਹੜੇ ਦਿਨ ਇਹਦੇ ਬਾਕੀ ਨੇ, ਦਿਨ ਹਲੇ ਕੱਢਦੀ ਆ। ਲੈ ਆਰਡਰ ਤੇ ਮਾਰਦੀ ਬਿੱਲੇ ਨੇੜੇ ਲਾ ਕੇ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖੂਗੀ, ਮੁੱਠੀ ਵਾਲਾ ਥਣ ਰੱਖੂਗੀ ਤੇ ਆਰਡਰ ਰੱਖੂਗੀ ਜਿਵੇਂ ਆਪਾਂ ਕਹਿ ਲੈਂਦੇ ਸ਼ੂ ਤੱਕ ਵਾਲਾ। ਬਾਹ ਬੰਨ ਲਾ ਬਾਈ। ਆਰਡਰ ਰੱਖੂਗੀ ਸ਼ੂ ਤੱਕ ਦਾ। ਇਹ ਬਰੀਡਿੰਗ ਵਾਸਤੇ ਵੀ ਚੰਗੀ ਆ ਝੋਟੀ। ਅੱਗੇ ਜੇ ਕਿਸੇ ਭਰਾ ਨੇ ਮੇਲੇ ਪਾਉਣੀ ਆ, ਮੇਲੇ ਜਿੱਤਣ ਵਾਲੀ ਆਈਟਮ ਵੀ ਆ, ਕਿਉਂਕਿ ਤੀਜੇ ਸੂਏ ਜਾ ਕੇ ਦੁੱਧ ਆ ਜਿਹੜਾ 21-22 ਕਿਲੋ ਦੇ ਏੜ ਗੇੜੇ ਝੋਟੀ ਨੇ ਕਰਨਾ। ਕੱਦ ਕਾਠ ਵਾਲੀ, ਬਰੀਡ ਵਾਲੀ, ਹਰੇਕ ਪੱਖ ਤੋਂ ਮਜ਼ਬੂਤ ਆ ਗਈ ਝੋਟੀ। ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ ਇਹਦਾ। ਤੇ ਇੱਕ ਗੱਲ ਹੋਰ ਦੱਸ ਦੇਣਾ, ਪਾਉਂਦੀ ਵੀ ਇਹ ਕੱਟੀਆਂ, ਪਿਛਲੇ ਸੂਏ ਦੀ ਕੱਟੀ ਵੀ ਇਹਦੀ ਤੁਹਾਨੂੰ ਮੈਂ ਦਿਖਾਊਂਗਾ ਵੀਡੀਓ 'ਚ। ਪਿਛਲੇ ਸੂਏ ਵੀ ਇਹਨੇ ਕੱਟੀ ਪਾਈ ਆ ਤੇ ਇਸ ਵਾਰੀ ਵੀ ਸੀਮਨ ਇਹਦੇ ਚੰਗਾ ਲੱਗਿਆ, ਚਾਂਸ ਜ਼ਿਆਦੇ ਇਹਦੇ ਬਾਈ ਕਹਿੰਦਾ ਕੱਟੀ ਦੇਣ ਦੀ ਆ ਗਈ। ਤੇ ਖਾਸੀਅਤਾਂ ਦੀ ਦੱਸਤੀਆਂ ਸਾਰੀਆਂ, ਪੈਸੇ ਫਿਰ ਇਹਦੇ ਕਿੰਨੇ ਲਵਾਂਗੇ ਆਪਾਂ?
ਬਾਈ ਰੁਪਿਆ ਮੰਗਣ ਨੂੰ ਤਾਂ ਕਿੰਨੇ ਮਰਜ਼ੀ ਮੰਗੀ ਜਾਓ, ਅੱਜ 4.25 ਲੱਖ ਰੁਪਿਆ।
4.25 ਦੀ ਫਿਕਸ ਕਿੰਨੇ ਦੀ ਹੋ ਜੂ, ਜਮੀ ਵੇਚਣ ਵਾਲਾ ਕੰਮ?
ਬਸ ਤੇਰਾ ਕਰਕੇ ਮਾਨ ਤਾਨ ਕਰ ਦਿਆਂਗੇ ਬਾਈ ਬਸ।
ਹੈ ਮੇਰੇ ਕਰਕੇ ਕਿੰਨਾ ਕੁ ਕਰ ਦਿਆਂਗੇ ਆਪਾਂ ਇਹ ਕਿੰਨੇ ਦੀ ਹੋ ਜੂ ਜਮੀ?
ਕਰ ਦਿਆਂਗੇ ਬਾਈ ਜੇ ਬਸ ਤੇ ਜਿੰਨਾ ਹੋਇਆ ਹਨਾ।
ਹੈ ਠੀਕ ਹੈ ਗੱਲ, ਮੈਂ ਤਾਂ ਬਾਹਲੇ ਕਹਿ ਦੇਣਾ ਹੁੰਦਾ ਫਿਰ ਵੀ ਇੰਨੇ ਘੱਟ ਕਰ ਦੇ।
ਹਾਂ ਹਾਂ, ਜਿੰਨੇ ਤੂੰ ਕਹੇ ਤਾਂ ਬਾਈ ਕਰ ਦਿਆਂਗੇ।
ਠੀਕ ਹੈ ਗੱਲ, ਮੈਨੂੰ ਫੋਨ ਨਾ ਲਾਇਓ ਕਿਤੇ ਸੱਜਣ, ਮੈਨੂੰ ਫੋਨ ਲਾਈ ਜਾਣ ਵੀ ਬਾਈ ਨੇ ਤੈਨੂੰ ਕਹਿੰਦਾ ਤੂੰ ਕਰਾ ਦੇ, ਕਿਉਂਕਿ ਇੱਕ ਪਿਆਰ ਮੁਹੱਬਤ ਦੀ ਗੱਲ ਹੁੰਦੀ ਆ।
ਜੇ ਤੇ ਨਹੀਂ ਹੋਰ ਮਾਨਤਾਨ ਹੀ ਬਾਈ ਵਿੱਚੋਂ।
ਮਾਨਤਾਨ ਬਾਈ ਕਹਿੰਦਾ ਇਹ ਚੋਂ ਵਧੀਆ ਕਰ ਦਾਂਗੇ, ਕਿਉਂਕਿ ਕੁਆਲਿਟੀ ਦੀ ਚੀਜ਼ ਆ ਯਾਰ।
ਹੂੰ
ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਵਪਾਰੀ ਤੇ ਜਿਹੜੇ ਮੇਰੇ ਸਾਹਮਣੇ ਇਹਦੇ ਕਿੰਨੇ ਪੈਸੇ ਲਾ ਗਏ।
ਹਾਂ ਬਾਈ।
ਵਪਾਰੀ ਵੀ ਇਹਦੇ ਚੰਗੇ ਰੁਪਈਏ ਲਾ ਕੇ ਗਏ ਨੇ, ਕਿਉਂਕਿ ਉਹਨਾਂ ਨੇ ਵੀ ਅੱਗੇ ਲਿਜਾ ਕੇ ਵੇਚਣੀ ਆ। ਪਰ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਬਾਈ ਨੇ ਚਲੋ ਹਨਾ 100 ਮਜਬੂਰੀਆਂ ਬਣ ਜਾਂਦੀਆਂ ਨੇ, ਘਰਾਂ ਦੀਆਂ ਚੀਜ਼ਾਂ ਵੇਚਣੀਆਂ ਪੈ ਜਾਂਦੀਆਂ ਨੇ। ਕੱਟੀ ਕਿਹੜੀ ਆ ਇਹਦੀ ਪਿਛਲੇ ਸੂਏ ਦੀ?
ਬਾਈ ਉਹ ਖੜੀ ਆਪਾਂ।
ਆ ਕੱਟੀ ਤੇ ਵੀ ਮਾਰ ਬਿੱਲੇ ਕੈਮਰਾ, ਪਰਲੇ ਬੰਨੇ ਦੀ ਹੋਇਆ ਸੂਰਜ ਇਧਰੋਂ। ਇਹ ਕਿਹੜੇ ਟੀਕੇ ਦੀ ਆ ਬਾਈ?
ਬਾਈ ਇਹ ਵੀ ਵੀਰਾ ਵਾਲੀ ਭੀਮ ਦੀ ਆ।
ਇਹ ਤਾਂ ਤੁਹਾਨੂੰ ਮੈਂ ਰਿਜ਼ਲਟ ਦਿਖਾ ਰਿਹਾ ਵੀ ਬੱਚੇ ਕਿੱਦਾਂ ਦੇ ਪਾਉਂਦੀ ਆ। ਬੱਚੇ ਵੀ ਚੰਗੇ ਪਾਉਂਦੀ ਆ ਤੇ ਪਾਉਂਦੀ ਐ ਮੰਨ ਲਾ ਸਿਰਫ ਵੱਡੀ ਬੁੱਢੀ ਬਹੁਤ ਹੋ ਗਈ ਹੈ ਨਾ।
1 ਸਾਲ ਤੇ 8 ਮਹੀਨਿਆਂ ਦੀ ਹੋ ਗਈ ਬਾਈ ਅੱਜ। ਹਾਂ ਹਾਂ, 1 ਸਾਲ ਤੇ 8 ਮਹੀਨਿਆਂ ਦੀ।
ਆ ਬੱਚੇ ਤੁਹਾਨੂੰ ਤਾਂ ਕਰਕੇ ਦਿਖਾਇਆ ਮੈਂ ਵੀ ਬੱਚਿਆਂ ਦੇ ਰਿਜ਼ਲਟ ਨੇ ਜਿਹੜੇ, ਇਹਦੇ ਬੱਚਿਆਂ ਦੇ ਰਿਜ਼ਲਟ ਵੀ ਚੰਗੇ ਨੇ, ਦੁੱਧ ਵਾਲੇ ਪੱਖ ਤੋਂ ਵੀ ਆ ਗਈ ਜਿਵੇਂ ਆਪਾਂ ਕਹਿ ਲਾਂਗੇ ਹਨਾ। ਬਿੱਲੇ ਮਾਰੀ ਕੈਮਰਾ ਇੱਧਰ।
28 ਜਨਵਰੀ ਨੂੰ ਸੂਈ ਸੀ ਬਾਈ ਪਿਛਲੇ ਸਾਲ।
ਠੀਕ ਆ ਜੀ, ਵੀ ਇਹ ਮਿਲਕ ਵਾਲੀ ਵੀ ਆ ਗਈ, ਨਾਲ ਨਾਲ ਬਿਊਟੀ ਵਾਲੀ ਵੀ ਆ ਗਈ। ਲੈ ਫੁਲਕਾਰੀ ਵੀ ਤਾਰ ਦੇ ਇੱਕ ਵਾਰੀ, ਬਾਡੀ ਦਿਖਾ ਦੇ, ਦੋਨੇ ਤਾਰ ਦੇ ਉੱਤੋਂ। ਇੱਥੋਂ ਦਿਖਾ ਬਿੱਲੇ ਓਏ, ਚੜਾਈ ਚੜੂਈ ਦਿਖਾ ਦੀ ਉੱਤੋਂ ਬਾਡੀ ਦੀ। ਆਲਾ ਕਹਿੰਦਾ ਢੱਕ ਜੇ ਰੱਖੀ ਆ ਵੀ ਕਿਉਂ ਢੱਕ ਰੱਖੀ ਆ ਉੱਤੋਂ। ਹਾਂ, ਇੱਥੋਂ ਵੀ ਦਿਖਾ ਦੇ ਸਮਾਰ ਕੇ। ਕੱਦ ਦਿਖਾਈ ਬਾਈ ਨਾਲ ਖੜ ਕੇ ਦੇ ਹੱਥ ਰੱਖ ਕੇ ਉੱਪਰ। ਆ ਪਿਛਲੇ ਬੰਨੇ, ਪਿਛਲੇ ਬੰਨੇ ਰੱਖ ਲੈ ਇੱਥੇ। ਕਿੰਨਾ ਕੱਦ ਆ ਆਪਣਾ ਬਾਈ?
5 ਫੁੱਟ 11 ਇੰਚ ਆ ਬਾਈ ਮੇਰਾ।
5'11। ਹੁਣ ਤੁਸੀਂ ਬਾਈ ਦੇ ਕੱਦ ਤੋਂ ਆਈਡੀਆ ਲਾ ਲਓ ਵੀ ਇਹਦਾ ਕੱਦ ਕਿੱਡਾ ਕੁ ਆ ਗਿਆ। ਮੁੱਲ ਇਹਦਾ 4.25 ਲੱਖ ਰੁਪਿਆ, ਮਾਨਤਾਨ ਉਹਦੇ ਚ ਹੋ ਜਾਊਗਾ। ਨੰਬਰ ਬੋਲ ਦਿਓ ਬਾਈ ਆਪਣਾ।
79733 12080 ਬਾਈ।
ਹਾਂਜੀ, ਪਿੰਡ ਮਾਨਸਾ ਖੁਰਦ ਨਾ।
ਪਿੰਡ ਮਾਨਸਾ ਖੁਰਦ, ਨੇੜੇ ਭੁੱਚੋ ਮੰਡੀ ਆਪਣੇ, ਤੇ ਜ਼ਿਲ੍ਹਾ ਬਠਿੰਡਾ ਬਾਈ।
ਹਾਂਜੀ, ਤੇ ਜ਼ਿਲ੍ਹਾ ਬਠਿੰਡਾ ਆ।
ਹਾਂ।
ਸੰਪਰਕ ਬਾਈ ਨਾਲ ਕਰ ਲਿਓ ਜਿਹੜੇ ਸੱਜਣ ਨੂੰ ਪਸੰਦ ਆਊਗੀ। ਥਣਾਂ ਦੀ ਓਟ ਬਾਈ ਕਹਿੰਦਾ ਦੇ ਦਾਂਗੇ। ਬਾਕੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।